ਜੇਕਰ ਤੁਹਾਡੀ ਜੇਬ ਦੇ ਵਿੱਚ 500 ਜਾਂ 2000 ਦਾ ਨੋਟ ਪਿਆ ਏ ਤੇ ਤੁਸੀਂ Holi ਖੇਡਣ ਦੀ ਤਿਆਰੀ ਕਰ ਰਹੇ ਹੋ ਤਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਜੇਕਰ ਗਲਤੀ ਨਾਲ ਵੀ ਤੁਹਾਡੇ 500 ਅਤੇ 2000 ਦੇ ਨੋਟ ਤੇ ਰੰਗ ਲੱਗਿਆ ਤਾਂ ਉਹ ਬੇਕਾਰ ਹੋ ਜਾਣਗੇ, ਕਿਉਂਕਿ ਬੈਂਕ ਉਹਨਾਂ ਨੂੰ ਸਵੀਕਾਰ ਨਹੀਂ ਕਰਨਗੇ। ਅਜਿਹੇ ਵਿੱਚ ਜੇਕਰ ਤੁਸੀਂ Holi ਖੇਡਣ ਜਾ ਰਹੇ ਹੋ ਤਾਂ ਬਿਹਤਰ ਹੈ ਕਿ ਆਪਣੀ ਜੇਬ ਨੂੰ ਖਾਲੀ ਕਰ ਲਓ। ਇਕਨੋਮਿਕ ਟਾਈਮਜ਼ ਦੇ ਵਿੱਚ ਛਪੀ ਖਬਰ ਦੇ ਮੁਤਾਬਕ Holi ਖੇਡਦੇ ਵੇਲੇ ਜੇਕਰ ਤੁਹਾਡੀ ਜੇਬ ਦੇ ਵਿੱਚ 500 ਅਤੇ 2000 ਦੇ ਨੋਟ ਰੰਗੇ ਗਏ ਤਾਂ ਉਹਨਾਂ ਨੂੰ ਬੈਂਕ ਸਵੀਕਾਰ ਨਹੀਂ ਕਰਨਗੇ। Holi ਦੇ ਰੰਗ ਵਿੱਚ ਰੰਗੇ ਨੋਟਾਂ ਨੂੰ ਬਦਲਣ ਲਈ ਤੁਹਾਨੂੰ reserve bank of India the branch ਵਿੱਚ ਜਾਣਾ ਪਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਬਾਬਤ RBI ਨੇ ਬੈਂਕਾਂ ਨੂੰ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਨੇ। RBI ਨੇ ਕਲੀਨ ਨੋਟ ਪਾਲਿਸੀ ਦੇ ਤਹਿਤ ਬੈਂਕਾਂ ਨੂੰ ਇਹ ਨਿਰਦੇਸ਼ ਦਿੱਤੇ ਨੇ, ਜਿਨ੍ਹਾਂ ਵਿੱਚ ਬੈਂਕਾਂ ਨੂੰ ਕਿਹਾ ਗਿਆ ਹੈ ਕਿ ਉਹ ਰੰਗ ਲੱਗੇ ਜਾਂ ਫਿਰ ਪੈਨ ਨਾਲ ਲਿਖੇ ਹੋਏ 500 ਅਤੇ 2000 ਦੇ ਨੋਟ ਸਵੀਕਾਰ ਨਾ ਕਰਨ। ਨੋਟਬੰਦੀ ਤੋਂ ਬਾਅਦ RBI ਨੇ ਕਲੀਨ ਨੋਟ ਪਾਲਿਸੀ ਜਾਰੀ ਕਰਦੇ ਹੋਏ ਬੈਂਕਾਂ ਨੂੰ ਇਹ ਨਿਰਦੇਸ਼ ਦਿੱਤੇ। ਤੁਹਾਨੂੰ ਦੱਸ ਦਈਏ ਕਿ ਇਸ ਨੂੰ ਲੈ ਕੇ ਫੇਸਬੁੱਕ ਅਤੇ WhatsApp ਦੇ ਉੱਤੇ ਵੀ ਕਈ ਤਰ੍ਹਾਂ ਦੇ ਮੈਸੇਜ ਭੇਜੇ ਜਾ ਰਹੇ ਨੇ, ਜੋ ਕਾਫੀ ਹੱਦ ਤੱਕ ਸਹੀ ਨੇ। ਅਜਿਹੇ ਵਿੱਚ ਬਿਹਤਰ ਹੋਵੇਗਾ ਕਿ ਤੁਸੀਂ ਨਵੇਂ ਨੋਟਾਂ ਤੇ ਕੁਝ ਵੀ ਲਿਖਣ ਜਾਂ ਫਿਰ ਉਹਨਾਂ ਤੇ ਰੰਗ ਲਾਉਣ ਤੋਂ ਬਚੋ, ਨਹੀਂ ਤਾਂ ਤੁਸੀਂ ਮੁਸ਼ਕਲ ਵਿੱਚ ਪੈ ਸਕਦੇ ਹੋ।